ਕਲਗੀਆਂ ਵਾਲੇ ਪਾਤਸ਼ਾਹ ਨੇ ਅੰਬਾਲੇ ਦੀ ਧਰਤੀ ਉੱਤੇ ਉਹ ਇੱਕ ਬੰਦਾ ਸੀ ਨਾ ਜਿਹੜਾ, ਸ਼ਾਇਦ ਉਹਦਾ ਨਾਂ ਨੂਰਦੀਨ, ਉਹਨੇ ਆਖਿਆ ਸੀ ਮਹਾਰਾਜ ਤੁਹਾਡਾ ਬਾਜ ਬੜਾ ਸੋਹਣਾ ਤੇ ਬਾਜ ਨਾਲ ਬਾਜ ਦੀ ਲੜਾਈ ਕਰਾਈਏ। ਮਹਾਰਾਜ ਕਹਿੰਦੇ ਬਾਜ ਨਾਲ ਬਾਜ ਨੇ ਲੜ ਹੀ ਪੈਣਾ, ਇਹ ਕਿਹੜੀ ਕੀ ਨਵੀਂ ਗੱਲ, ਬਾਜ ਨਾਲ ਚਿੜੀਆਂ ਲੜਨ ਤਾਂ ਗੱਲ ਬਣਦੀ। ਆਪਣੀਆਂ ਚਿੜੀਆਂ ਲੈ ਗਿਆ। ਉਹ ਕਹਿੰਦਾ ਮਹਾਰਾਜ ਨਿਆਣਿਆਂ ਵਾਲੀ ਗੱਲ ਨਾ ਕਰੋ, ਕਿਉਂਕਿ ਛੇ ਸੱਤ ਸਾਲ ਦੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉਸ ਸਮੇਂ ਸਨ। ਉਹਨੇ ਆਖਿਆ ਮਹਾਰਾਜ ਨਿਆਣਿਆਂ ਵਾਲੀ ਗੱਲ ਨਾ ਕਰੋ, ਬਾਜ ਨਾਲ ਬਾਜ ਹੀ ਲੜਦਾ, ਚਿੜੀਆਂ ਥੋੜੀ ਲੜਦੀਆਂ। ਤੇ ਮਹਾਰਾਜ ਕਹਿੰਦੇ ਕਿਉਂ ਨਹੀਂ ਲੜ ਸਕਦੀਆਂ, ਗੱਲ ਬਦਲ ਲਈਏ? ਕਹਿੰਦਾ ਬਦਲ ਲਓ। ਮਹਾਰਾਜ ਕਹਿੰਦੇ ਸਾਡੀਆਂ ਚਿੜੀਆਂ ਆਉਣਗੀਆਂ, ਤੂੰ ਬਾਜ ਲੈ ਵਾ। ਉਹਨੇ ਆਖਿਆ ਮਹਾਰਾਜ ਆਹ ਠੀਕ ਆ। ਫਿਰ ਮਹਾਰਾਜ ਨੇ ਕੀ ਕੀਤਾ, ਜਿਹੜੇ ਰੁੱਖ ਦੇ ਥੱਲੇ ਬੈਠੇ ਸੀ ਮਹਾਰਾਜ ਨੇ ਉੱਥੇ ਵੇਖਿਆ ਵੀ ਚਿੜੀਆਂ ਆ ਤਿੰਨ ਚਾਰ। ਮਹਾਰਾਜ ਨੇ ਤਾੜੀ ਮਾਰ ਕੇ ਉਹਨਾਂ ਨੂੰ ਇਸ਼ਾਰਾ ਦਿੱਤਾ, ਉਹਨੇ ਬਾਜ ਛੱਡਿਆ, ਇੱਧਰੋਂ ਚਿੜੀਆਂ ਆ ਗਈਆਂ। ਬਾਜ ਨੇ ਤੇ ਆਪਣੇ ਪੰਜਿਆਂ ਦੇ ਨਾਲ ਇੱਕ ਚਿੜੀ ਫੜਨੀ, ਦੂਜੀਆਂ ਉਹਦੇ ਖੰਭ ਮਰੋੜਨ। ਅੱਧ ਮਰਿਆ ਬਾਜ ਕਰਕੇ ਚਿੜੀਆਂ ਨੇ ਇੱਕ ਕਿਲੋਮੀਟਰ 'ਚ ਜੰਗ ਚੱਲਿਆ ਸੀ, ਅੱਧ ਮਰਿਆ ਬਾਜ ਕਰਕੇ ਚਿੜੀਆਂ ਨੇ ਥੱਲੇ ਸੁੱਟਤਾ। ਫਿਰ ਉਹਦੀ ਜਿਹੜੀ ਜਿਹੜੀ ਉਹ ਚਲਾਕੀ ਕਰਕੇ ਆਇਆ ਸੀ ਨਾ, ਗੁਰੂ ਘਰ ਵਿੱਚ ਚਲਾਕੀ ਨਹੀਂ ਚੱਲਦੀ। ਫਿਰ ਮਹਾਰਾਜ ਨੇ ਜਦੋਂ ਇਹ ਵੇਖਿਆ ਤੇ ਉਹ ਆ ਗਿਆ, ਆਣ ਕੇ ਕਹਿੰਦਾ ਮਹਾਰਾਜ ਲਓ ਮੇਰਾ ਬਾਜ। ਸ਼ਰਤ ਇਹ ਹੀ ਵੀ ਜਿਹੜਾ ਜਿੱਤਿਆ ਉਹ ਅਗਲੇ ਦਾ ਬਾਜ ਰੱਖ ਲੇਗਾ, ਤੁਸੀਂ ਜਿੱਤ ਗਏ ਬਾਜ ਰੱਖ ਲਓ। ਉਹ ਤੇ ਇਹ ਚਾਹੁੰਦਾ ਸੀ ਮਹਾਰਾਜ ਕੋ ਜਿਹੜਾ ਸ਼ਾਹੀਨ ਨਸਲ ਦਾ ਬਾਜ ਆ ਨਾ, ਇਹ ਮੈਨੂੰ ਮਿਲ ਜੇ। ਉਹ ਇਹ ਚਾਹੁੰਦਾ ਸੀ, ਚਲਾਕੀ ਕੀਤੀ ਹਾਰ ਗਿਆ। ਫਿਰ ਆਪਣਾ ਵੀ ਬਾਜ ਦੇਣ ਲੱਗਾ। ਮਹਾਰਾਜ ਨੇ ਆਖਿਆ ਨਹੀਂ, ਤੂੰ ਨਹੀਂ ਹਾਰਿਆ, ਤੇਰੀ ਚਲਾਕੀ ਹਾਰੀ ਆ। ਗੁਰੂ ਘਰ 'ਚ ਚਲਾਕੀ ਨਹੀਂ ਚੱਲਦੀ, ਤੂੰ ਆਪਣਾ ਬਾਜ ਕੋਲ ਰੱਖ, ਅਸੀਂ ਨਹੀਂ ਲੈਂਦੇ।